ਇਹ ਲੋਕਾਂ ਦੇ ਕਹਿੰਦੇ ਮੇਰੇ ਲੋਕਾਂ ਦੇ ਹੱਕ ਵਿੱਚ ਆ ਦੂਸਰੇ ਪਾਸੇ ਉਹਨਾਂ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪਰ ਇੰਟਰਸੈਕਸ਼ਨ ਪ੍ਰੋਫੈਸਰਾਂ ਵੱਲੋਂ ਕਲਬਤ ਕਰਦੇ ਆਂ ਹਾਂਜੀ ਪੰਜ ਕੀ ਨਾਮ ਜੀ ਆਪਣਾ ਮੇਰਾ ਰਾਜਵਿੰਦਰ ਮੈਮ ਮੈਂ ਗਵਰਨਮੈਂਟ ਕਾਰੀ ਗੁਰਦਾਸਪੁਰ ਤੋਂ ਆਂ ਔਰ ਅਸੀਂ ਅੱਜ ਬਹੁਤ ਆਸ ਲੈ ਕੇ ਆਏ ਸੀ ਕਿ ਜੰਨੀ ਸਾਹਿਬ ਸਾਨੂੰ ਮਿਲਗੇ ਸਾਡੀਆਂ ਗੱਲਾਂ ਸੁਣਨਗੇ ਇਹ ਵੀ ਕਲੀਅਰ ਕੀਤਾ ਗਿਆ ਕਿ ਸਾਡੇ 2-3 ਮੈਂਬਰ ਅੰਗਰ ਜਾ ਕੇ ਉਹਨਾਂ ਨਾਲ ਗੱਲਬਾਤ ਕਰਨਗੇ ਪਰ ਇਸ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ ਸਾਡੀ ਗੱਲ ਅੰਦਰ ਨਹੀਂ ਪਹੁੰਚਾਈ ਗਈ ਸਾਨੂੰ ਮਿਲ ਨਹੀਂ ਦਿੱਤਾ ਕਿ ਸਾਡੇ ਮਨ 'ਚ ਬਹੁਤ ਦੁੱਖ ਪਾ ਪਹਿਲਾਂ ਕਿਹਾ ਸੀ ਤੁਹਾਨੂੰ ਮਿਲ ਦਿੱਤਾ ਜਾਏਗਾ ਹਾਂਜੀ ਹਾਂਜੀ ਪਹਿਲਾਂ ਕਹਿੰਦੇ ਸੀ ਕਿ ਤੁਸੀਂ ਰੋਲਾ ਨਾ ਪਾਇਓ ਵੇਖੋ ਬਾਜੀ ਇਹ ਜਿੰਨੀ ਦੇਰ ਅਸੀਂ ਕੋਈ ਵੀ ਰੋਲਾ ਨਹੀਂ ਪਾਉਂਦੇ ਸਰਕਾਰਾਂ ਨਹੀਂ ਸੁਣਦੀਆਂ ਸ ਅੱਗੇ ਹੁਣ ਵੋਟਾਂ ਦੇ ਦਿਨ ਹੈਗੇ ਆ ਤੇ ਅਸੀਂ ਇਹਨਾਂ ਨੂੰ ਆਪਣੀਆਂ ਵੋਟਾਂ ਦੇਣੀਆਂ ਵਾ ਪਰ ਉਸ ਦੇ ਬਦਲੇ ਸਾਨੂੰ ਵੀ ਕੁਝ ਚਾਹੀਦਾ ਵਾ ਸਾਡੀਆਂ ਵੀ ਕੁਝ ਮੰਗਾਂ ਨੇ ਜੇ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਫਿਰ ਸਾਡੇ ਕੀ ਲੱਗਦੇ ਨੇ ਖੜਾ ਟੋਟਲੀ ਬਾਈਕਟ ਇਹਨਾਂ ਨੇ ਇੱਕ ਪਾਸੇ ਚੱਲੀ ਸਰਕਾਰ ਕਹਿੰਦੀ ਵੀ ਸਾਰੇ ਨਾਲ ਲਗ ਚੱਲ ਰਹੇ ਆ ਜੀ ਦੂਸਰੇ ਪਾਸੇ ਇਦਾਂ ਇਹ ਸਾਰੀਆਂ ਕਹਿਂਦੀਆਂ ਗੱਲਾਂ ਨੇ ਕਿਸੇ ਨੂੰ ਨਾਂ ਨਹੀਂ ਲਿਆ ਜਾ ਸਕਦਾ ਤੇ ਨਾ ਹੀ ਨਾਂ ਲੈ ਰਹੇ ਨੇ ਇਹ ਸਿਰਫ ਗੱਲਾਂ ਨੇ ਲਾਰੇ ਨੇ ਇਹ ਤੋਂ ਵੱਧ ਕੋਈ ਵੀ ਚੀਜ਼ ਨਹੀਂ ਹੈ ਝੂਠ ਬੋਲ ਰਹੇ ਨੇ ਜੀ ਤੁਹਾਡੀ ਮੰਗਾਂ ਨਹੀਂ ਮੰਨੀ ਜਾਂਦੀ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਸਰ ਅਸੀਂ ਸੰਘਰਸ਼ ਤਿੱਖਾ ਕਰਾਂਗੇ ਅਸੀਂ ਮਰਨ ਮਰੋਣ ਦੇ ਲਈ ਬੈਠ ਜਾਾਂਗੇ ਸਾਨੂੰ ਡਰ ਨਹੀਂ ਲੱਗਣਦਿਆ ਹੁਣ ਇਹ ਗੰਦਾ ਸਿਸਟਮ ਹੈ ਇੱਥੇ ਉਹੀ ਗੱਲ ਆ ਨਾ ਕਿ ਜੇ ਅਸੀਂ ਆਜ਼ਾਦ ਹੋਏ ਸੀ ਕਿਤਾ ਕੁਰਬਾਨੀਆਂ ਦਿੱਤੀਆਂ ਗਈਆਂ ਹੁਣ ਇਹ ਗੰਦੇ ਸਿਸਟਮ ਨੂੰ ਬਦਲਣ ਦੇ ਲਈ ਵੀ ਜੇ ਸਾਨੂੰ ਦੇਣੀਆਂ ਪਿਆ ਜਾਣ ਤਾਂ ਸਰਕਾਰ ਨੂੰ ਹੀ ਕਹਾਂਗੇ ਕਿ ਸਰਕਾਰ ਤੋਂ ਹੀ ਸਾਨੂੰ ਸਿਸਟਮ ਨੂੰ ਚੇਂਜ ਕਰਨ ਦੀ ਜਰੂਰਤ ਹੈ ਪਲੀਜ਼ ਸਾਡੀ ਇਸ ਪਾਲਿਸੀ ਨੂੰ ਸਮਝੋ ਜੇ ਸਰਕਾਰ ਨਹੀਂ ਮੰਗਾ ਮੰਨੇਗੀ ਅਸੀਂ ਹਰ ਤਰੀਕੇ ਦਾ ਪੋਸੀਬਲ ਜੋ ਸਾਡੇ ਕੋਲ ਬਣ ਪੜੇਗਾ ਅਸੀਂ ਹਰ ਤਰੀਕੇ ਦਾ ਸੰਘਰਸ਼ ਕਰਨ ਦੇ ਲਈ ਤਿਆਰ ਆ ਅਸੀਂ ਸੜਕਾਂ ਤੇ ਬੈਠਣ ਲਈ ਤਿਆਰ ਆ ਆਪਾਂ ਤੇਰੇ ਤੇ ਕਫਨ ਬਣ ਕੇ ਆ ਗਏ ਆ ਸਰ ਹੁਣ ਡਰ ਨਹੀਂ ਲੱਗਦਾ ਹੈਗਾ ਕਿਵੇਂ ਚੇਤ ਸੰਘਰਸ਼ ਕਰ ਰਹੇ ਹਾਂ ਸਰ ਸਾਨੂੰ ਸੰਘਰਸ਼ ਕਰਦੇ ਆ 2-4 ਮਹੀਨੇ ਹੋ ਗਿਆ ਸਾਨੂੰ ਲਾਰੇ ਸੀ ਅਸੀਂ ਰੁਕੇ ਹੋਏ ਸੀ ਪਰ ਸਾਡੀ ਗੁਰਬਾਨੀ ਵੀ ਕਹਿੰਦੀ ਆ ਜਬੇ ਬਾਣ ਲੱਗਿਓ ਤਸੇ ਤਬੇ ਰੋਗ ਰੋਸ ਜਾਗਿਓ ਆਰ ਸਾਨੂੰ ਉਸ ਜਾਗੇ ਆ ਕਿਉਂਕਿ ਸਾਨੂੰ ਜਦੋਂ ਵੀ ਮੀਟਿੰਗ ਹੁੰਦੀ ਅਸੀਂ ਚੰਡੀਗੜ੍ਹ ਇਹੀ ਕਿਹਾ ਜਾਂਦਾ ਸੀ ਤੁਹਾਡਾ ਮਸਲਾ ਅੱਜ ਹੱਲ ਕਰ ਦਿੰਦੇ ਆ ਤੁਹਾਡੀ ਲੈਟਰ ਅੱਜ ਕੱਢ ਦਿੰਦੇ ਆ ਬਟ ਸਾਨੂੰ ਬਿਲਕੁਲ ਵੀ ਉਹੋ ਚੀਜ਼ ਨਹੀਂ ਸੀ ਮਿਲ ਰਹੀ ਹਾਂ ਸਾਨੂੰ ਸੜਕਾਂ ਤੇ ਆਉਣਾ ਪਿਆ ਵੇਖੋ ਅਸੀਂ ਸੜਕਾਂ ਤੇ ਆਉਣ ਵਾਲੇ ਨਹੀਂ ਸੀ ਅਸੀਂ ਸਾਰੇ ਪੀ ਐਚ ਡੀ ਨੈਟ ਹੋਲਡ ਹੈਗੇ ਆ ਚੰਗੀ ਫੈਮਲੀਜ਼ ਤੋਂ ਬਿਲੋਂਗ ਕਰਦੇ ਆ ਤੇ ਇਹ ਸਰਕਾਰ ਨੇ ਸਾਨੂੰ ਮਜਬੂਰ ਕਰ ਦਿੱਤਾ ਔਰ ਅਸੀਂ ਕਹਿਣਾ ਚਾਹਾਂਗੇ ਕਿ ਸਾਡੇ ਜਿਹੜੇ ਸਟੂਡੈਂਟਸ ਹੈਗੇ ਆ ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਦਾਂਗੇ ਅਸੀਂ ਉਹਨਾਂ ਵਾਸਤੇ ਕੁਰਬਾਨੀ ਦਵਾਂਗੇ ਤਾਂ ਜੋ ਆਉਣ ਵਾਲਾ ਉਹਨਾਂ ਦਾ ਭਵਿੱਖ ਸਹੀ ਹੋ ਸਕੇ ਸੋ ਇਸ ਅਸਿਸਟੈਂਟ ਪ੍ਰੋਫੈਸਰ ਜੋ ਕਹ ਰਹੇ ਸਿਰਫ ਸਾਡੀ ਇਹ ਬਿਲਕੁਲ ਮੰਗਾਂ ਨਹੀਂ ਮੰਨੀਆਂ ਜਾਂਦੀ ਜੇ ਮੰਗਾਂ ਨਾ ਮੰਨੀਆਂ ਜਾਣਗੇ ਤੇ ਇਸ ਸੰਘਰਸ਼ੜ ਹੋਰ ਤਿੱਖਾ ਕੀਤਾ ਜਾਵੇਗਾ ਸੜਕਾਂ ਤੇ ਆ ਜਾਣਗੇ ਮਰਨ ਬਰੋਂ ਤੱਕ ਵੀ ਜਾ ਸਕਦੇ ਹਨ ਕੈਮਰਾ ਪਰਸਨ ਦੇ ਨਾਲ ਮਨਦੀਪ ਕੋਹਲੀ ਕਲਨੌਰ ਜਿੱਥੇ ਇੱਕ ਪਾਸੇ ਚੰਨੀ ਸਰਕਾਰ ਰੋਟੇ ਕਰਦਾ ਲੋਕ सर ऐसे गैस फैकल्टी प्रोफेसर हैं सिस्टम प्रोफेसर गवर्नमेंट कॉलेजेस से जॉब करते हैं हम ਅਸੀਂ 906 ਬੰਦਿਆਂ ਦੀ ਪੂਰ ਸਰਕਾਰ ਨੇ ਐਡਵਰਟਾਈਜ਼ ਕਰ ਦਿੱਤੀ ਹੈ ਸਰਕਾਰ ਨੇ ਸਾਡੀਆਂ ਹੀ 906 ਪੋਸਟਾਂ ਜਿਨ੍ਹਾਂ ਨੂੰ ਅਸੀਂ ਕੰਮ ਕਰ ਰਹੇ ਹਾਂ ਉਹਨਾਂ ਨੂੰ ਖਾਲੀ ਸ਼ੋਅ ਕਰਕੇ 1100 ਨਵੀਂ ਭਰਤੀ ਕਰਨ ਵਾਸਤੇ ਐਡ ਕੱਢ ਦਿੱਤੀ ਹੈ ਜਿਹਦਾ ਪੇਪਰ 20 21 ਤਰੀਕ ਨੂੰ ਹੋ ਜਾਏਗਾ ਸਾਡੀ ਕੋਈ ਮੰਗ ਨਹੀਂ ਮੰਨਪਾ ਨਹੀਂ ਇਹਦਾ ਸਰ ਸਾਨੂੰ ਸਿਰਫ ਲਾਰੇ ਦਿੱਤੇ ਜਾਂਦੇ ਕਿ ਤੁਹਾਨੂੰ ਕੱਢਾਂਗੇ ਨਹੀਂ ਕੱਢਾਂਗੇ ਨਹੀਂ ਲੇਕਿਨ ਹਾਲੇ ਤੱਕ ਕੁਝ ਵੀ ਲਿਖਤੀ ਨਹੀਂ ਦਿੱਤਾ ਜਿਹਦੇ ਉੱਤੇ ਅਸੀਂ ਯਕੀਨ ਕਰ ਸਕੀਏ ਅੱਗੇ ਤੁਹਾਨੂੰ ਕੋਈ ਪ੍ਰਕਾਸ਼ ਨਹੀਂ ਦਿੱਤਾ ਨਹੀਂ ਪਰ ਮੰਤਰੀ ਆਏ ਪਿੰਡ ਸਰ ਅਸੀਂ ਮੰਤਰੀ ਪ੍ਰਗਟ ਸਿੰਘ ਜੀ ਨੂੰ ਵੀ ਮਿਲ ਚੁੱਕੇ ਹਾਂ ਸੀਐਮ ਚੰਨੀ ਸਾਹਿਬ ਨੂੰ ਵੀ ਮਿਲ ਚੁੱਕੇ ਜੀ ਜੀ করিਡੋਰ ਤੇ ਆਏ ਹੋ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸਰ ਇੱਥੇ ਸਿਰਫ ਅਸੀਂ ਇੰਨਾ ਕਹਿਣਾ ਚਾਹੁੰਦੇ ਕਿ ਬਾਬਾ ਨਾਨਕ ਦੇ ਦਰ ਤੇ ਆਏ ਆ ਪਲੀਜ਼ ਸਾਨੂੰ ਕਰੋ ਬੇਗਰਾ ਨਾ ਕਰੋ ਸਾਨੂੰ ਮਰਨ ਲਈ ਮਜਬੂਰ ਨਾ ਕਰੋ ਤੇ ਸਾਡੀ ਜੌਬ ਨੂੰ ਸੇਵ ਕਰ ਦਿਓ ਅਸੀਂ ਸਿਰਫ ਐਸੇ ਕਰਕੇ ਇੱਥੇ ਆਏ ਆ ਕਿ ਸੀਐਮ ਸਾਹਿਬ ਦੇ ਨਾਲ ਸਾਡੀ ਫੇਸ ਟੂ ਫੇਸ ਗੱਲ ਨਹੀਂ ਹੋ ਪਾਂਦੀ ਸਾਨੂੰ ਸਿਰਫ ਲਾਰੇ ਲਾਰੇ ਮਿਲਦੇ ਆ ਕਿ ਸਾਨੂੰ ਪਲੀਜ਼ ਅੱਜ ਬਾਬਾ ਨਾਨਕ ਦੇ ਦਰ ਤੇ ਇੰਨਾ ਦਾ ਆਸ਼ਵਾਸ਼ਣ ਦੇ ਦਿਓ ਕਿ ਸਾਡੀ ਜੌਬ ਸੇਫ ਰਹੇਗੀ ਜੇ ਤੁਹਾਡੀ ਮੰਨਣਾ ਨਹੀਂ ਪੂਰੀ ਹੋਣੀ ਤਾਂ ਅੱਗੇ ਕੀ ਕੀਤਾ ਜਾਵੇਗਾ ਸਰ ਫਿਰ ਅੱਗੇ ਇਸੇ ਤਰ੍ਹਾਂ ਦੇ ਸੰਗਤ ਸ਼ੋਰ ਕਿਤੇ ਜਾਣਗੇ ਨਹੀਂ ਤਾਂ ਫਿਰ ਅਸੀਂ ਘਰ ਘਰ ਜਾਵਾਂਗੇ ਕਾਲਜes ਦੇ ਪੜਾਉਣੇ ਸਾਡੇ ਸਾਰੇ ਬੱਚੇ ਬਾਲਗ ਨੇ ਸਾਰੇ 18 ਸਾਲ ਤੋਂ ਉੱਪਰ ਨੇ ਅਸੀਂ ਵੋਟਾਂ ਨਹੀਂ ਪੈਂਡ ਦੇਣੀਆਂ ਫਿਰ ਰੋਕਿਆ ਕੀ ਕਹਿ ਕੇ ਸੀਗਾ ਤੁਹਾਨੂੰ ਮਿਲਣ ਦੇ ਨਹੀਂ ਤੁਸੀਂ ਐਸੀ ਠੀਕਾ ਕੇ ਰੋਕਿਆ ਜਾ ਰਹੇ ਆ ਅਸੀਂ ਪ੍ਰੋਟੈਸਟ ਕਰਾਂਗੇ ਮੇਰਾ ਨਾਮ ਹੈ ਜੋਗਾ ਸਿੰਘ ਮੈਂ ਸਰਕਾਰੀ ਕਾਲਜ ਸਰਕਾਰੀ ਕਾਲਜ ਜਿਹੜੇ ਹੈਗੇ ਨੇ ਗਰਦਾਸਪੁਰ ਦੇ ਵਿੱਚ ਪ੍ਰੋਫੈਸਰ ਆ ਅਸੀਂ ਜਿਹੜਾ ਹੈਗਾ ਕਾਲਜਾਂ ਦੇ ਵਿੱਚ 15-20 ਸਾਲਾਂ ਤੋਂ ਕੰਮ ਕਰਦੇ ਪਏ ਆ ਸਾਨੂੰ ਜਿਹੜਾ ਹੈਗਾ ਸਰਕਾਰ ਆਪਣੇ ਕੋਲ ਇੱਕ ਪੋਲੀ ਤੱਕ ਨਹੀਂ ਦਿੰਦੀ ਪੀਡੀਆ ਫੰਡ ਬੱਚਿਆ ਕੋਲੋਂ ਲੈ ਕੇ ਸਾਨੂੰ ਪੈਸੇ ਦਿੱਤੇ ਜਾਂਦੇ ਨੇ ਉਹ ਵੀ 10000 ਰੁਪਇਆ ਜਿਹਦੇ ਨਾਲ ਸਾਡਾ ਕੋਈ ਯਾਰਾ ਨਹੀਂ ਹੁੰਦਾ ਹੁਣ ਸਰਕਾਰ ਕੀ ਕਰ ਰਹੀ ਆ ਆਪਣੀ ਵਾਵਾ ਖੱਟਣ ਵਾਸਤੇ ਨਵੀਆਂ ਭਰਤੀਆਂ ਕਰ ਰਹੀ ਆ ਔਰ ਸਾਨੂੰ ਕਹ ਰਹੀ ਆ ਕਿ ਤੁਹਾਨੂੰ ਬਾਹਰ ਕੱਢਿਆ ਜਾਵੇਗਾ ਸੇ ਸਾਰਾ ਕੀਤਾ ਕਰਿਆ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਸਿੱਖਿਆ ਮੰਤਰੀ ਦਾ ਸਿੱਖਿਆ ਸਕੱਤਰ ਦਾ ਸਾਨੂੰ ਪਿਆ ਕਹਾ ਕੇ ਤੁਹਾਨੂੰ ਪਹਿਲਾਂ ਮਲਾਵਾਂਗੇ ਪਰ ਸਾਨੂੰ ਮਲਾਇਆ ਨਹੀਂ ਗਿਆ ਇੱਕ ਮਾਣੇ ਕਹਿੰਦੇ ਘੜ ਘੜ ਤੁਹਾਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਪਰ ਸਾਨੂੰ ਬੇਰੋਜ਼ਗਾਰ ਕੀਤਾ ਜਾ ਰਿਹਾ ਸਰਕਾਰ ਵਾਲਾਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ ਆਹੀਂ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਜੇ ਲੋਕੀ ਤੁਸੀਂ ਪੜਪੜ ਕੇ ਐਸੇ ਤਰ੍ਹਾਂ ਧੱਕੇ ਖਾਣੇ ਆ ਇਹ ਸਰਕਾਰਾਂ ਨੂੰ ਧਿਆਨ ਦੇ ਨਾਲ ਚੁਣਿਓ ਧਿਆਨ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਚੋਣ ਕਰਿਓ ਵੀ ਕਿਹੜੀਆਂ ਸਰਕਾਰਾਂ ਸਾਡੇ ਹਿੱਤਾਂ ਦੇ ਵਿੱਚ ਭੁਗਤਣਗੀਆਂ ਅਸੀਂ ਉਹਨਾਂ ਦੀ ਸਿਲੈਕਸ਼ਨ ਕਰਾਂਗੇ ਬਿਲਕੁਲ ਨਹੀਂ ਸਰ ਜੇ ਇਹ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰ ਰਹੇ ਆ 906 ਪਰਵਾਹਾਂ ਦੇ ਢਿੱਡਾਂ ਤੇ ਇਹ ਲੱਤ ਮਾਰ ਰਹੇ ਨੇ ਤੇ ਅਸੀਂ 906 ਹੋਣ ਦੇ ਨਾਲ ਨਾਲ ਜਿਹੜੇ ਲੱਖਾਂ ਸਟੂਡੈਂਟਸ ਅਸੀਂ ਪੜ੍ਹਾਏ ਨੇ ਸਾਡੇ ਰਿਸ਼ਤੇਦਾਰ ਨੇ ਅਸੀਂ ਕੋਈ ਵੀ ਇਹਨਾਂ ਨੂੰ ਵੋਟ ਨਹੀਂ ਪਾਉਣ ਦੇਾਂਗੇ ਜੇ ਅਸੀਂ ਰਾਈਟ ਰੱਖਦੇ ਆ ਇਹਨਾਂ ਨੂੰ ਕੁਰਸੀ ਤੇ ਬਿਠਾਉਂਦਾ ਤੇ ਅਸੀਂ ਰਾਈਟ ਰੱਖਦੇ ਆ ਇਹਨਾਂ ਨੂੰ ਕੁਰਸੀ ਤੋਂ ਉਤਾਰਨ ਦਾ ਵੀ ਮੈਂ ਪ੍ਰੋਫੈਸਰ ਏਕਾ ਗੌਰਮੈਂਟ ਕਾਲਜ ਕਪੂਰਥਲਾ ਤੋਂ ਹਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਅਗਰ ਨਹੀਂ ਸਾਨੂੰ ਗਵਰਨਮੈਂਟ ਸਾਡੇ ਹੱਕ ਵਿੱਚ ਕੋਈ ਫੈਸਲਾ ਸੁਣਾਰੀ ਕਿਉਂਕਿ 21 ਤਰੀਕ 21 22 ਨੂੰ ਪੇਪਰ ਦਿੱਤਾ ਜਾ ਰਿਹਾ ਅਸੀਂ ਉਸ ਪੇਪਰ ਵਿੱਚ ਇਹ ਕਹਿ ਰਹੇ ਹਾਂ ਕਿ ਉਹ ਨਾ ਲਿਆ ਜਾਵੇ ਜਿਹੜੀਆਂ ਬਚਦੀਆਂ ਪੋਸਟਾਂ ਹੈਗੀਆਂ ਨੇ ਸਾਡੇ ਤੋਂ ਇਲਾਵਾ ਉਹਨਾਂ ਨੂੰ ਫੁੱਲਫਿਲ ਕੀਤਾ ਜਾਵੇ ਜਿਹੜੀ ਉਹਨਾਂ ਨੇ ਲੈਟਰ ਕੱਢੀ ਹੈ ਐਡਵਰਟਾਈਜ਼ਮੈਂਟ ਦਿੱਤੀ ਹੈ ਪੋਸਟਾਂ ਦੀ ਉਹਨੇ ਵਿੱਚ ਇੱਕ ਸੋਧ ਕਰਕੇ ਇਹ ਲੈਟਰ ਨੂੰ ਦੁਬਾਰਾ ਤੋਂ ਕੱਢਣ ਕਿ ਜਿਹੜੇ 906 ਗੈਸ ਫੈਕਿਲਟੀ ਹੈਗੇ ਨੇ ਉਹਨਾਂ ਨੂੰ ਅਸੀਂ ਸਿਕਿਉਰ ਕਰ ਰਹੇ ਹਾਂ ਉਹਨਾਂ ਤੋਂ ਬਾਅਦ ਜਿਹੜੀਆਂ ਵੀਕੈਂਡ ਪੋਸਟ ਬਚਦੀਆਂ ਨੇ ਉਹਨਾਂ ਨੂੰ ਜਿੱਦਾਂ ਮ ਫੁਲਫਿਲ ਕਰ ਸਕਣ ਅਸੀਂ ਵੀ ਖੁਸ਼ ਹੋਵਾਂਗੇ ਕਿ ਜਿਹੜੇ ਸਾਡੇ ਤੋਂ ਇਲਾਵਾ ਸਾਡੇ ਭੈਣ ਭਰਾ ਬਾਹਰ ਬੇਰੁਜ਼ਗਾਰ ਬੈਠੇ ਨੇ ਉਹਨਾਂ ਨੂੰ ਰੋਜ਼ਗਾਰ ਮਿਲੇ ਪਰ ਇਹੇ ਰੋਜ਼ਗਾਰ ਕੱਢਣ ਦਾ ਤਰੀਕਾ ਸਰਕਾਰ ਦਾ ਬਹੁਤ ਜ਼ਿਆਦਾ ਗਲਤ ਹੈ ਬੰਦ ਕਰੋ ਬੰਦ ਕਰੋ ਸਾਨੂੰ ਜੋਬ ਸਕਿਉਰਟੀ ਦਿਓ ਸਕਿਉਰਟੀ ਦਿਓ ਸਕਿਉਰਟੀ ਦਿਓ ਜਿਹੜੇ ਕਿੰਨੇ ਕੰਮਾਂ ਤੇ ਆਵਾਜ਼ ਦਸੂਚਾ ਜਾ ਰਿਹਾ ਜਿੰਦਾਬਾਦ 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 ਨਹੀਂ ਮਿਲਿਆ ਰਿਹਾ ਉਹਨਾਂ ਕਿ ਪੰਜਾਬ ਨੂੰ ਬਚਾਓ ਉਹਨਾਂ ਤੋਂ ਬਾਕੀ ਨਾ ਬਚਾਓ ਰਾਜਾ ਜੀ ਦੇਗਾ ਕੈਮਰਾ ਪਰਸਨ ਸਮਝੋ مرحبا <applause> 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 ਬੰਦ ਕਰੋ ਬੰਦ ਕਰੋ ਬੰਦ ਕਰੋ ਧੱਕੇ ਸ਼ਾਹੀ ਬੰਦ ਕਰੋ ਬੰਦ ਕਰੋ ਬੰਦ ਕਰੋ ਧੱਕੇ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਹੋ ਸਕਦਾ ਮੁੰਡਾ ਤਾਂ ਸਾਡੀ ਗੱਲ ਸੁਣੀ ਜਾਵੇ ਹਾਏ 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 ਇਹ ਸੰਧਿਆ ਬਹੁਤ ਕੁਝ ਕਰਦਾ ਕੋਸ਼ਿਸ਼ ਕਰ ਲਓ ਭਾਈ ਤੁਹਾਡੇ ਪਿੱਛੇ ਆ ਜਾਓ ਮੇਰੇ ਫਰੈਂਡ ਲੋਕਰਾ ਲਓ